ਜੇ ਕੋਈ ਸ਼ੇਰ ਨੂੰ ਜਗਾਉਣ ਦਾ ਅਸਰ ਕਰੇ, ਯਤਨ ਕਰੇ ਬਈ ਤੂੰ ਮਰਿਆ ਹੋਇਆ ਮਾਸ ਖਾਈ ਜਾਂਦਾ, ਕਦੇ ਦਿੰਦੇ ਆ ਟਾਈਮ ਨਾਲ, ਕਦੇ ਨਹੀਂ ਤੈਨੂੰ ਮਿਲਦਾ, ਤੈਨੂੰ ਆ ਕਮਜ਼ੋਰ ਜਿਹੀ ਔਰਤ ਛਾਂਟੇ ਮਾਰੀ ਜਾਂਦੀ ਹੈ, ਉਹ ਤੇਰੇ 'ਚ ਇੰਨੀ ਜਾਨ ਹੈਗੀ, ਇਹਨੂੰ ਪਾੜ ਦੇ ਨਾ ਫੜ ਕੇ, ਤੂੰ ਆਜ਼ਾਦ ਹੋ, ਤੂੰ ਜੰਗਲ ਦਾ ਰਾਜਾ ਹੈ। ਪਰ ਉਹ ਸ਼ੇਰ ਪਿੰਜਰੇ 'ਚ ਰਹਿਣ ਕਰਕੇ ਇੰਨਾ ਗੁਲਾਮ, ਉਹਦੇ ਮਾਈਂਡ ਦੀ ਪ੍ਰੋਗਰਾਮਿੰਗ ਐਸੀ ਹੋ ਚੁੱਕੀ ਹੈ, ਉਹ ਤੁਹਾਡੀ ਗੱਲ ਨਹੀਂ ਸੁਣੂਗਾ। ਉਹ ਕਹੂਗਾ ਮੇਰੇ ਨਾਲ ਦੇ ਤਿੰਨ ਚਾਰ ਸ਼ੇਰ ਹੋਰ ਵੀ ਤਾਂ ਇਦਾਂ ਹੀ ਰਹਿ ਰਹੇ ਨੇ। ਜਦੋਂ ਅੱਜ ਮੈਂ ਇਹ ਗੱਲ ਕਹਿ ਰਿਹਾ ਕਿ ਤੁਹਾਡੇ ਮਨ ਵਿੱਚ ਇੰਨੀ ਤਾਕਤ ਹੈ ਕਿ ਤੁਸੀਂ ਹੰਡਰਡ ਪਰਸੈਂਟ ਆਪਣੇ ਆਪ ਚੜ੍ਹਦੀ ਕਲਾ 'ਚ ਹੋ ਸਕਦੇ ਹੋ, ਤਾਂ ਤੁਸੀਂ ਕਹੋਗੇ ਲੈ ਫਿਰ ਡਾਕਟਰ, ਦਵਾਈਆਂ, ਇਹ ਸਾਰੀਆਂ ਗੱਲਾਂ ਆਉਂਦੀਆਂ ਕਾਹਦੇ ਲਈ ਨੇ? ਸ਼ੇਰ ਦੀ ਏਡੀ ਤਰਸਯੋਗ ਹਾਲਤ ਕਿਉਂ ਹੁੰਦੀ ਸਰਕਸ਼? ਕਿਉਂਕਿ ਉਹ ਮੂਲ ਨੂੰ ਭੁੱਲ ਗਿਆ, ਆਪਣੇ ਆਪ ਨੂੰ ਭੁੱਲ ਗਿਆ ਕਿ ਮੈਂ ਹੈ ਕੌਣ ਆ। ਆ ਪਿਛਲੇ ਸਮਿਆਂ 'ਚ ਸਰਕਾਰ ਨੇ ਪਾਬੰਦੀ ਲਾਈ ਕਿ ਸਰਕਸ ਦੇ ਵਿੱਚ ਜਾਨਵਰਾਂ ਨੂੰ ਨਹੀਂ ਇਦਾਂ ਰੱਖ ਸਕਦੇ। ਬੰਗਾਲ ਦੇ ਵਿੱਚ ਸਰਕਸ਼ਾਂ ਕਾਫੀ ਹੁੰਦੀਆਂ ਸੀ। ਉੱਥੇ ਜਦੋਂ ਸਰਕਸ ਦੇ ਸ਼ੇਰਾਂ ਨੂੰ ਜੰਗਲ 'ਚ ਛੱਡਿਆ ਗਿਆ, ਤੁਹਾਨੂੰ ਪਤਾ ਹੋਵੇਗਾ ਕਿ ਜੰਗਲੀ ਸੂਰਾਂ ਨੇ ਸ਼ੇਰਾਂ ਦਾ ਸ਼ਿਕਾਰ ਕੀਤਾ। ਕਿਉਂ? ਕਿਉਂਕਿ ਸ਼ੇਰ ਆਪਣੇ ਆਪ ਨੂੰ ਭੁੱਲ ਚੁੱਕਿਆ ਸੀ, ਮੂਲ ਨੂੰ ਭੁੱਲ ਚੁੱਕਿਆ ਸੀ। ਅੱਜ ਸਾਡੀ ਕੌਮ ਦਾ ਸ਼ਿਕਾਰ ਕਿਉਂ ਕਰਦਾ ਕੋਈ ਪਖੰਡੀ, ਕੋਈ ਵੀ ਆ ਕੇ ਇੱਥੇ ਢਿਮਟਾਣੀ ਕਿਉਂ ਚਲਾ ਲੈਂਦਾ? ਕਿਉਂਕਿ ਅਸੀਂ ਆਪਣੀ ਮੂਲ ਨੂੰ ਭੁੱਲ ਚੁੱਕੇ ਹਾਂ। ਜਿਹੜਾ ਗੁਰੂ ਨੇ ਕਿਹਾ ਮੂਲ ਪਛਾਣ, ਆਪਣੇ ਆਪ ਨੂੰ ਪਛਾਣ। ਅਸੀਂ ਅੱਜ ਜਿਹੜੀ ਗੱਲ ਕਰ ਰਹੇ ਹਾਂ, ਕੌਨਸ਼ੀਅਸ ਮਾਈਂਡ ਦੇ ਨਾਲ ਮੈਂ ਗੱਲ ਕਰ ਰਿਹਾ, ਸੁਚੇਤ ਰੂਪ ਵਿੱਚ ਗੱਲ ਕਰ ਰਿਹਾ। ਤੁਸੀਂ ਜਿੰਨੇ ਭੈਣ ਭਰਾ ਬੈਠੇ ਹੋ, ਤੁਸੀਂ ਕੌਨਸ਼ੀਅਸ ਮਾਈਂਡ ਨਾਲ ਸੁਣ ਰਹੇ ਹੋ। ਦੁਨੀਆ ਭਰ ਦੇ ਮਨੋਵਿਗਿਆਨਕ ਇਹ ਕਹਿੰਦੇ ਆ ਕਿ ਇਹਦੇ ਵਿੱਚ ਪਾਵਰ ਸਿਰਫ ਦਸ ਪਰਸੈਂਟ ਹੈ, ਜਿਸ ਮਨ ਨਾਲ ਅੱਜ ਮੈਂ ਗੱਲ ਕਰ ਰਿਹਾ ਤੇ ਤੁਸੀਂ ਸੁਣ ਰਹੇ ਹੋ। ਨੱਬੇ ਪਰਸੈਂਟ ਪਾਵਰਫੁਲ ਮਨ ਸਾਡਾ ਅਵਚੇਤਨ ਮਨ ਹੈ, ਸਬਕੌਂਸ਼ੀਅਸ ਮਾਈਂਡ ਹੈ। ਸਾਡੇ ਅੰਦਰ ਵਾਹਿਗੁਰੂ ਨੇ ਜਿਹੜੀ ਕ੍ਰਿਟੀਕਲ ਫੈਕਲਟੀ ਦਿੱਤੀ ਹੈ, ਜਿਹੜੀ ਸਾਡੇ ਅੰਦਰ ਇਵੈਲੂਏਸ਼ਨ ਕਰਨ ਦੀ, ਐਨਾਲਿਸਿਸ ਕਰਨ ਦੀ ਜਿਹੜੀ ਤਾਕਤ ਦਿੱਤੀ ਹੋਈ ਹੈ ਸਾਰਿਆਂ 'ਚ ਹੈ, ਤਾਂ ਬੜੀ ਚੰਗੀ ਚੀਜ਼ ਉਹ। ਪਰ ਹੁੰਦਾ ਕੀ ਹੈ ਕਿ ਜਦੋਂ ਅਸੀਂ ਕੋਈ ਗੱਲ ਸੁਣ ਰਹੇ ਹਾਂ, ਸਾਡੇ ਅੰਦਰਲੀ ਕ੍ਰਿਟੀਕਲ ਫੈਕਲਟੀ ਐਕਟਿਵ ਹੁੰਦੀ ਹੈ, ਉਹ ਸਾਡੀ ਚੰਗੀ ਗੱਲ ਵੀ ਉਹਦੇ ਨਾਲ ਟਕਰਾ ਕੇ ਵਾਪਸ ਮੁੜ ਜਾਂਦੀ ਹੈ, ਸਬਕੌਂਸ਼ੀਅਸ ਮਾਈਂਡ ਤੱਕ ਨਹੀਂ ਪਹੁੰਚਦੀ। ਜਦੋਂ ਤੁਸੀਂ ਸ਼ਰਾਬ, ਉਦਾਹਰਣ ਦੇ ਰਿਹਾ ਮੈਂ ਸੌਖੀ ਜੀ, ਮਨ ਸੰਬੰਧੀ ਗੱਲ ਕਰ ਰਹੇ ਹਾਂ, ਉਦਾਹਰਨਾਂ ਸਿੱਧੀਆਂ। ਤੁਸੀਂ ਕਿਸੇ ਸ਼ਰਾਬੀ ਆਦਮੀ ਨੂੰ ਕਹਿੰਦੇ ਹੋ ਸ਼ਰਾਬ ਨਾ ਪੀ, ਤੇਰੀ ਸਿਹਤ ਖਰਾਬ, ਪੈਸਾ ਖਰਾਬ, ਘਰ ਖਰਾਬ, ਇੱਜ਼ਤ ਖਰਾਬ, ਆਹ ਖਰਾਬ। ਗੱਲ ਤੁਹਾਡੀ ਠੀਕ ਹੈ, ਉਹ ਤੁਹਾਡੇ ਨਾਲ ਸਹਿਮਤ ਵੀ ਹੁੰਦਾ ਹੈ।
ਪਰ ਫਿਰ ਉਹ ਗੱਲ ਕਹਿੰਦਾ ਮੇਰੇ ਤੋਂ ਛੱਡੀ ਨਹੀਂ ਜਾ ਰਹੀ। ਅਸੀਂ ਕਹਿੰਦੇ ਆ ਤੇਰੀ ਜਾਨ ਨਿਕਲਦੀ ਹੈ, ਪਰ ਮੈਂ ਹੰਡਰਡ ਪਰਸੈਂਟ ਇਹਦੇ ਨਾਲ ਸਹਿਮਤ ਹਾਂ ਕਿ ਉਹ ਤੋਂ ਛੱਡੀ ਨਹੀਂ ਜਾ ਰਹੀ। ਕਿਉਂ ਭਲਾ? ਕਿਉਂਕਿ ਤੁਸੀਂ ਆਪਣੀ ਆਵਾਜ਼ ਉਹਦੇ ਕੌਨਸ਼ੀਅਸ ਮਾਈਂਡ ਤੱਕ ਲੈ ਕੇ ਜਾ ਰਹੇ ਹੋ। ਸ਼ਰਾਬ ਜਾਂ ਕੋਈ ਵੀ ਮਾੜੀ ਆਦਤ ਉਹਦੇ ਸਬਕੌਂਸ਼ੀਅਸ ਵਿੱਚ ਸੇਵ ਹੋਈ ਹੋਈ ਹੈ। ਕੋਈ ਵੀ ਮਾੜੀ ਆਦਤ, ਨਹੁੰ ਚੱਬਣ ਦੀ ਆਦਤ ਹੈ, ਕ੍ਰਿਕਟ ਖਿਡਾਰੀਆਂ ਨੂੰ ਵੇਖਿਆ ਹੋਊਗਾ ਨਹੁੰ ਚੱਬ ਰਹੇ ਹੁੰਦੇ, ਉਹਨਾਂ ਨੂੰ ਪਤਾ ਹੈ ਕਿ ਕਰੋੜਾਂ ਆਦਮੀ ਸਾਨੂੰ ਟੈਲੀਵਿਜ਼ਨ ਤੇ ਵੇਖ ਰਹੇ ਹੈ। ਉਹਨਾਂ ਨੇ ਆਪਣੇ ਨਹੁੰ ਚੱਬਣ ਦੀ ਆਦਤ ਆਪ ਵੀ ਵੇਖੀ ਹੋਈ ਹੈ ਟੈਲੀਵਿਜ਼ਨ ਤੇ, ਵੀਡੀਓ ਬੁਰੇ ਲੱਗੀ ਹੈ ਉਹਨਾਂ ਨੂੰ ਆਪਣੇ ਆਪ ਨੂੰ, ਪਰ ਫਿਰ ਵੀ ਨਹੀਂ ਛੱਡ ਪਾ ਰਹੇ ਕਿਉਂਕਿ ਉਹ ਸਬਕੌਂਸ਼ੀਅਸ ਮਾਈਂਡ ਵਿੱਚ ਸੇਵ ਹੈ। ਅੱਜ ਜਿੰਨਾ ਵੀ ਪਖੰਡਵਾਦ ਹੈ, ਜਿੰਨਾ ਵੀ ਡੇਰਾਵਾਦ ਹੈ, ਉਹ ਇਸ ਸਟੱਡੀ ਦੇ ਆਧਾਰ ਤੇ ਖੜਾ ਹੁੰਦਾ। ਕਿਸੇ ਨੂੰ ਘੱਟ ਪਤਾ ਇਹਦੇ ਬਾਰੇ, ਕਿਸੇ ਨੂੰ ਵੱਧ, ਉਹਦੇ ਆਧਾਰ ਤੇ ਚਲਾ ਰਹੇ ਆ। ਸਮਝ ਆ ਰਹੀ ਥੋੜੀ ਜੀ? ਕੋਈ ਵੀ ਆਦਮੀ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਜਦੋਂ ਪਹੁੰਚ ਕਰਦਾ, ਉਹ ਤੁਹਾਨੂੰ ਪੰਜ ਮਿੰਟ ਦਾ ਕੰਮ ਹੈ ਲਾਈਟ ਦਿਖਾਉਣੀ, ਕਿਉਂਕਿ ਮੈਂ ਪੰਜ ਸਾਲ ਲਾ ਕੇ ਪਹਿਲਾਂ ਟ੍ਰੇਨਿੰਗ ਲਈ ਹੈ, ਸਿੱਖਿਆ, ਹਜ਼ਾਰ ਬੰਦਾ ਠੀਕ ਕੀਤਾ ਪਹਿਲਾਂ, ਉਦੋਂ ਬਾਅਦ ਇਹ ਗੱਲਾਂ ਕਰਨ ਲੱਗਿਆ ਲੋਕਾਂ 'ਚ ਆ ਕੇ। ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰ ਲਈ ਜਦੋਂ, ਤੁਹਾਡੇ ਹੱਥ ਵਿੱਚ ਬਰਫ਼ ਫੜਾਤੀ, ਤੁਹਾਨੂੰ ਕਹਿਤਾ ਇਹ ਬਰਫ਼ ਤੇਰੇ ਲਈ ਅੱਜ ਗਰਮ ਹੈ, ਤੁਸੀਂ ਬਰਫ਼ ਨੂੰ ਪਾਸੇ ਸੁੱਟ ਦਿੰਦੇ ਹੋ, ਇਹ ਗਰਮ ਹੈ। ਆਮ ਬੰਦੇ ਲਈ ਇਹ ਚਮਤਕਾਰ ਹੈ। ਇਹ ਇਹ ਤਕਨੀਕਾਂ, ਕੋਈ ਲਾਈਟ ਦਿਖਾ ਰਿਹਾ, ਕੋਈ ਅੱਖਾਂ ਮੀਚ ਕੇ ਫੋਟੋ ਦਿਖਾ ਰਿਹਾ, ਕੋਈ ਸ਼ੂੰ ਕਰਕੇ ਬੰਦੇ ਸਿੱਟ ਰਿਹਾ, ਇਹ ਨਿਰਾ ਪੂਰਾ ਫੇਕ ਕੰਮ ਨਹੀਂ ਹੈ। ਇਹ ਇੱਕ ਦੁਨਿਆਵੀ ਸਟੱਡੀ ਹੈ ਸਬਕੌਂਸ਼ੀਅਸ ਮਾਈਂਡ ਦੀ, ਜਿਹੜੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਸਿੱਖ ਸਮਾਜ ਨੂੰ ਨਾ ਇਹਦੇ ਬਾਰੇ ਸਮਝ ਹੈ ਤੇ ਨਾ ਸਮਝਣਾ ਚਾਹੁੰਦੇ ਆ। ਉਹਨਾਂ ਨੂੰ ਗੱਲ ਦਾ ਨਹੀਂ ਪਤਾ ਕਿ ਗੱਲ ਕੀ ਹੋ ਰਹੀ ਹੈ। ਇਸ ਲਈ ਪਿਆਰਿਓ, ਸਬਕੌਂਸ਼ੀਅਸ ਮਾਈਂਡ ਸਾਡਾ ਕੰਮ ਕਿਵੇਂ ਕਰਦਾ, ਧਿਆਨ ਨਾਲ ਸੁਣਿਓ, ਮੈਂ ਦੋ ਤਿੰਨ ਨੁਕਤੇ ਕਹਿ ਸਕਦਾ ਬਸ ਇੰਨੇ ਕੁ ਸਮੇਂ 'ਚ। ਇੱਕ ਤਾਂ ਜਿਹੜੀ ਗੱਲ ਅਸੀਂ ਬਾਰ-ਬਾਰ ਰਿਪੀਟ ਕਰਦੇ ਹਾਂ, ਉਹ ਸਾਡੇ ਅੰਤਰ ਮਨ 'ਚ ਬਹਿ ਜਾਂਦੀ ਹੈ, ਸਬਕੌਂਸ਼ੀਅਸ ਮਾਈਂਡ 'ਚ। ਅੱਜ ਸਾਨੂੰ ਪਤਾ ਲੱਗੇਗਾ ਰੋਜ਼-ਰੋਜ਼ ਗੁਰੂ ਸਾਹਿਬ ਨੇ ਜਪਜੀ ਕਿਉਂ ਕਿਹਾ, ਰੋਜ਼ ਹੀ ਉਹੀ ਪਾਠ ਕਰਨਾ ਹੈ। ਬੰਦੇ ਸਵਾਲ ਕਰਦੇ ਆ, ਰੋਜ਼ ਹੀ, ਕੱਲ੍ਹ ਵੀ ਕੀਤਾ ਸੀ, ਪਰਸੋਂ ਵੀ, ਰੋਜ਼ ਕਿਉਂ ਕਰਨਾ ਹੈ? ਰੋਜ਼ਾਨਾ ਕਰਨ ਨਾਲ ਹੀ ਅੰਤਰ ਮਾਈਂਡ ਮਨ ਦੀ ਪ੍ਰੋਗਰਾਮਿੰਗ ਹੁੰਦੀ ਹੈ। ਇੱਕ ਕਾਰਨ ਇਹ ਹੈ, ਕਿਉਂਕਿ ਜਿਸ ਦਿਨ ਤੁਸੀਂ ਪਹਿਲੇ ਦਿਨ ਗੱਡੀ ਚਲਾਈ ਸੀ ਨਾ, ਕਲੱਚ ਵੇਖ ਕੇ ਦੱਬਿਆ ਸੀ, ਗੇਅਰ ਵੇਖ ਕੇ ਪਾਇਆ ਸੀ, ਰੇਸ ਹੌਲੀ ਹੌਲੀ ਵੇਖ ਕੇ ਦਿੱਤੀ ਸੀ, ਡੈਕ ਬੰਦ ਰੱਖਿਆ ਸੀ, ਦੋ ਤਿੰਨ ਵਾਰ ਗੱਡੀ ਬੰਦ ਹੋ ਗਈ ਸੀ। ਤੁਸੀਂ ਜਦੋਂ ਅੱਜ ਪੰਜਾਹ ਵਾਰੀ ਗੱਡੀ ਚਲਾ ਲਈ, ਕੋਈ ਪੰਜਾਹ ਕਿਲੋਮੀਟਰ ਤੋਂ ਆਇਆ, ਸੌ ਤੋਂ ਆਇਆ, ਕਈ ਵਾਰੀ ਆਪਾਂ ਪਹੁੰਚ ਕੇ ਕਹਿੰਦੇ ਹਾਂ ਲੈ ਪਹੁੰਚ ਵੀ ਗਏ। ਕਈ ਵਾਰੀ ਬੰਦਾ ਗੱਡੀ ਚਲਾ ਰਿਹਾ ਹੁੰਦਾ, ਨਾਲ ਦੇ ਨੂੰ ਪੁੱਛ ਰਿਹਾ ਹੁੰਦਾ ਆਪਾਂ ਫਲਾਨਾ ਟੋਲ ਲੰਘ ਗਏ ਭਲਾ? ਕਿਉਂ ਪੁੱਛਦੇ ਹੋ? ਕਿਉਂਕਿ ਉਹ ਸਬਕੌਂਸ਼ੀਅਸ ਮਾਈਂਡ 'ਚ ਪ੍ਰੋਗਰਾਮਿੰਗ ਹੋ ਚੁੱਕੀ ਹੈ, ਸਬਕੌਂਸ਼ੀਅਸ ਮਾਈਂਡ ਗੱਡੀ ਚਲਾ ਰਿਹਾ। ਜਿਹੜੀ ਗੱਲ ਨੂੰ ਅਸੀਂ ਬਾਰ-ਬਾਰ ਰਿਪੀਟ ਕਰਦੇ ਹਾਂ, ਉਹ ਸਾਡੇ ਅੰਤਰ ਮਨ 'ਚ ਬਹਿੰਦੀ ਹੈ। ਇਸ ਕਰਕੇ ਅੱਜ ਇੱਕ ਪ੍ਰਣ ਕਰੀਏ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਿ ਅਸੀਂ ਨੈਗੇਟਿਵਿਟੀ ਨੂੰ ਬਾਰ-ਬਾਰ ਰਿਪੀਟ ਨਹੀਂ ਕਰਨਾ।
ਨੈਗੇਟਿਵ ਗੱਲਾਂ ਨੂੰ ਘਰ 'ਚ ਵੀ। ਗੁਰਬਾਣੀ ਦਾ ਇੱਕ ਫੈਸਲਾ ਹੈ, ਜੈਸਾ ਸੇਵੈ ਤੈਸੋ ਹੋਏ। ਗੁਰੂ ਮਹਾਰਾਜ ਨੇ ਪਹਿਲਾਂ ਲਿਖਿਆ। ਮੈਂ ਇੱਕ ਅਮਰੀਕਾ ਦੇ ਵੱਡੇ ਦਾਰਸ਼ਨਿਕ ਨੂੰ ਪੜ੍ਹਿਆ, ਰਾਲਫ ਵਾਲਡੋ ਐਮਰਸਨ। ਉਹ ਪਤਾ ਕੀ ਕਹਿੰਦਾ? ਕਹਿੰਦਾ ਮਨੁੱਖ ਜੋ ਸਾਰਾ ਦਿਨ ਸੋਚਦਾ ਰਹਿੰਦਾ ਉਹ ਇਹੋ ਜਿਹਾ ਬਣ ਜਾਂਦਾ। ਹੁਣ ਅਮਰੀਕਾ ਦੇ ਦਾਰਸ਼ਨਿਕ ਦੀ ਗੱਲ ਕਰ ਰਿਹਾ ਮੈਂ, ਤੇ ਤੁਸੀਂ ਬਹੁਤੇ ਸੁਚੇਤ ਹੋ ਕੇ ਸੁਣ ਰਹੇ ਹੋ, ਅੱਛਾ ਜੀ ਉਹ ਵੀ ਕਹਿੰਦਾ, ਪਰ ਸਾਡੇ ਕੋਲ ਗੁਰੂ ਜੀ ਪਹਿਲਾਂ ਕਹਿ ਗਏ ਜੈਸਾ ਸੇਵੈ ਤੈਸੋ ਹੋਏ। ਇਮਾਨਦਾਰੀ ਨਾਲ ਆਪਣੇ ਮਨ ਨੂੰ ਚੈੱਕ ਕਰ ਲਓ, ਜੈਸਾ ਸੇਵੈ ਤੈਸੋ ਹੋਏ ਉਹਨੇ ਧਿਆਨ ਨਾਲ ਨਹੀਂ ਸੀ ਸੁਣ ਰਹੇ, ਪਰ ਅਮਰੀਕਾ ਦੇ ਦਾਰਸ਼ਨਿਕ ਦੀ ਗੱਲ ਕਰਤੀ, ਫਿਰ ਤੁਸੀਂ ਸੁਣ ਰਹੇ ਹੋ। ਇਹ ਸਾਡੇ ਮਨ ਤੇ ਅਸਰ ਹੈ ਬਾਹਰੀ। ਸਾਡੇ ਕੋਲ ਜਿਹੜਾ ਅਮੀਰ ਖਜ਼ਾਨਾ ਪਿਆ, ਸਾਨੂੰ ਪਤਾ ਨਹੀਂ ਆਪਣੇ ਆਪ ਨੂੰ ਕੀ ਪਿਆ। ਸਾਡਾ ਸਬਕੌਂਸ਼ੀਅਸ ਮਾਈਂਡ ਵਾਰ-ਵਾਰ ਰਿਪੀਟ ਕਰਨ ਤੇ ਉਹ ਗੱਲ ਫੀਡ ਹੁੰਦੀ ਹੈ। ਪੁੱਠੀਆਂ ਗੱਲਾਂ ਰਿਪੀਟ ਕਰਨੀਆਂ ਬੰਦ ਕਰ ਦਿਓ ਅੱਜ ਹੀ। ਅਸੀਂ ਇਸ ਕਰਕੇ ਵੀ ਬਿਮਾਰ ਹਾਂ ਕਿ ਬਿਮਾਰੀਆਂ ਦਾ ਸਿਮਰਨ ਬਹੁਤ ਕਰਦੇ ਹਾਂ। ਡਾਕਟਰ ਈਮੇਲ ਕੂਏ ਹੋਇਆ ਜਿਹਨੇ ਪੇਸ਼ੈਂਟ ਇਕੱਠੇ ਕੀਤੇ, ਬਿਨਾਂ ਦਵਾਈ ਤੋਂ ਠੀਕ ਕਰਕੇ ਵਾਪਸ ਭੇਜੇ ਸੀ। ਮੈਂ ਦੋ ਹਜ਼ਾਰ ਅੱਠ ਵਿੱਚ ਇਹ ਗੱਲ ਪੜ੍ਹੀ ਸੀ, ਪ੍ਰੋਫੈਸਰ ਸਾਹਿਬ ਸਿੰਘ ਨੇ ਸ਼ਾਰਟ 'ਚ ਲਿਖੀ ਸੀ, ਤੇ ਮੈਨੂੰ ਯਕੀਨ ਨਹੀਂ ਸੀ। ਮੈਂ ਕਿਹਾ ਯਾਰ ਇੰਨਾ ਵਿਦਵਾਨ ਬੰਦਾ ਇਹ ਵੀ ਇੱਕ ਛੱਡ ਗਿਆ ਉਦਾਂ ਹੀ। ਪਰ ਹੁਣ ਮੈਂ ਹੰਡਰਡ ਪਰਸੈਂਟ ਇਹਦੇ ਤੇ ਭਰੋਸਾ ਕਰਦਾ ਕਿ ਸਾਡਾ ਸਬਕੌਂਸ਼ੀਅਸ ਮਾਈਂਡ ਬਹੁਤ ਜ਼ਿਆਦਾ ਪਾਵਰਫੁੱਲ ਹੈ। ਸਾਡਾ ਮਨ ਹੀ ਠੀਕ ਕਰ ਦਿੰਦਾ, ਕੋਈ ਲੋੜ ਨਹੀਂ ਹੁੰਦੀ ਬਾਹਰੀ ਚੀਜ਼ਾਂ ਦੀ। ਠੀਕ ਹੈ ਜੀ। ਦੂਜੀ ਗੱਲ, ਸਬਕੌਂਸ਼ੀਅਸ ਮਾਈਂਡ ਚੌਵੀ ਘੰਟੇ ਕੰਮ ਕਰਦਾ ਹੈ, ਦੋ ਟਾਈਮ ਬਹੁਤ ਜ਼ਿਆਦਾ ਐਕਟਿਵ ਹੁੰਦਾ ਹੈ। ਮੈਂ ਉਹੀ ਗੱਲਾਂ ਕਰ ਰਿਹਾ ਜਿਹੜੀਆਂ ਅੱਜ ਹੀ ਤੁਸੀਂ ਮੰਨ ਕੇ ਸਵੇਰ ਤੱਕ ਰਿਜ਼ਲਟ ਲੈ ਸਕਦੇ ਹੋ, ਸਵੇਰ ਤੱਕ। ਇੱਕ ਤਾਂ ਸ਼ਾਮ ਨੂੰ ਸੌਣ ਤੋਂ ਠੀਕ ਪਹਿਲਾਂ ਸਬਕੌਂਸ਼ੀਅਸ ਮਾਈਂਡ ਤੱਕ ਸੁਨੇਹਾ ਜਾਂਦਾ ਹੈ। ਉਹ ਟਾਈਮ ਜਦੋਂ ਤੁਸੀਂ ਮੰਜੇ ਤੇ ਬੈੱਡ ਤੇ ਲੇਟ ਗਏ, ਤੁਹਾਨੂੰ ਕੋਈ ਆਵਾਜ਼ ਮਾਰਦਾ ਹੈ, ਬੋਲਣ ਨੂੰ ਤਾਂ ਜੀ ਨਹੀਂ ਕਰਦਾ, ਪਰ ਆਵਾਜ਼ ਸੁਣ ਰਹੀ ਹੁੰਦੀ ਹੈ। ਉਸ ਵੇਲੇ ਸਾਡੀ ਕ੍ਰਿਟੀਕਲ ਫੈਕਲਟੀ ਜਿਹੜੀ ਹੈ, ਐਨਾਲਿਸਿਸ ਕਰਨ ਦੀ ਜਿਹੜੀ ਪਾਵਰ ਹੈ, ਉਹ ਸਟਾਪ ਹੋਈ ਜਾਂ ਹੁੰਦੀ ਹੈ ਤੇ ਸਿੱਧਾ ਸੁਨੇਹਾ ਸਬਕੌਂਸ਼ੀਅਸ ਮਾਈਂਡ ਤੱਕ ਜਾ ਰਿਹਾ ਹੁੰਦਾ ਹੈ। ਠੀਕ ਹੈ ਜੀ। ਬੜਾ ਇੰਪੋਰਟੈਂਟ ਟਾਈਮ ਹੁੰਦਾ, ਉਹਨੂੰ ਮੈਜਿਕ ਟਾਈਮ ਕਹਿੰਦੇ ਆ ਇਸ ਇਸ ਬੋਲੀ 'ਚ। ਉਹ ਟਾਈਮ ਅਸੀਂ ਬਹੁਤ ਪੋਜ਼ਿਟਿਵ ਸੁਨੇਹਾ ਆਪਣੇ ਮਨ ਨੂੰ ਦੇਣਾ ਹੁੰਦਾ ਹੈ। ਜਦੋਂ ਮੈਂ ਮਨੋਵਿਗਿਆਨੀਆਂ ਦਾ ਪੜ੍ਹ ਰਿਹਾ ਸੀ, ਮੈਨੂੰ ਫਿਰ ਗੁਰੂ ਸਾਹਿਬ ਤੇ ਮਾਣ ਹੋ ਰਿਹਾ ਸੀ ਸਿੱਖੀ ਤੇ, ਕਿ ਸਾਡੇ ਤਾਂ ਪਹਿਲਾਂ ਹੀ ਗੁਰੂ ਨੇ ਕਿਹਾ ਕਿ ਸੋਇਲੇ ਦਾ ਪਾਠ ਕਰਕੇ ਸੌਣਾ। ਮੈਂ ਸੱਚ ਕਹਿਣਾ, ਇਸ ਸਟੱਡੀ ਤੋਂ ਪਹਿਲਾਂ ਮੈਂ ਇੱਕ ਗਲਤੀ ਕਰਦਾ ਸੀ ਕਿ ਸੋਇਲੇ ਦਾ ਪਾਠ ਵੀ ਚਲੋ ਰਾਤ ਹੋ ਗਈ ਹੁਣ ਸੌਂਦੇ ਆ, ਪਾਠ ਕਰ ਲਿਆ, ਫਿਰ ਗੱਲਾਂ ਕਰਨ ਲੱਗੇ ਹੌਲੀ ਹੌਲੀ, ਕੋਈ ਰਿਸ਼ਤੇਦਾਰ ਆਏ, ਗੱਲਾਂ ਕਰਦੇ ਕਰਦੇ ਸੌਂ ਗਏ। ਬਿਲਕੁਲ ਗਲਤ ਹੈ ਇਹ। ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗਣਾ ਜੇ ਪ੍ਰੈਕਟੀਕਲ ਗੱਲ ਕਰ ਰਿਹਾ ਮੈਂ। ਤੁਸੀਂ ਪਹਿਲਾਂ ਗੱਲਾਂ ਬਾਤਾਂ ਸਾਰੀਆਂ ਨਿਬੇੜ ਲਓ, ਪਾਠ ਕਰਕੇ ਸੌਂ ਜਾਓ। ਉਹ ਸਬਕੌਂਸ਼ੀਅਸ ਮਾਈਂਡ ਜਿਹੜੀ ਤੁਸੀਂ ਕਮਾਂਡ ਦੇ ਕੇ ਸੁੱਤੇ ਹੋ, ਮਨ ਉਹਦੇ ਤੇ ਕੰਮ ਕਰਦਾ ਹੈ।
ਫਿਰ ਸਵੇਰੇ, ਇੱਕ ਤਾਂ ਰਾਤ ਨੂੰ ਸੌਣ ਤੋਂ ਠੀਕ ਪਹਿਲਾਂ ਮਨ ਐਕਟਿਵ ਹੁੰਦਾ, ਸਬਕੌਂਸ਼ੀਅਸ ਮਾਈਂਡ ਐਕਟਿਵ ਹੁੰਦਾ ਜ਼ਿਆਦਾ। ਹੁਣ ਅੱਜ ਤੁਹਾਨੂੰ ਇਹ ਗੱਲ ਦਾ ਪਤਾ ਲੱਗੇਗਾ ਕਿ ਜਿੰਨੀਆਂ ਸਾਡੀਆਂ ਬਜ਼ੁਰਗ ਦਾਦੀਆਂ ਸੀ ਪੁਰਾਣੀਆਂ, ਉਹ ਕਿੱਡੀਆਂ ਵੱਡੀਆਂ ਮਨੋਵਿਗਿਆਨਕ ਸੀ। ਆਪਣੇ ਘਰਾਂ ਦਾ ਮਾਹੌਲ ਸੀ ਇਹ ਕਿ ਸੌਣ ਤੋਂ ਪਹਿਲਾਂ ਦਾਦੀ ਆਪਣੇ ਪੋਤੇ ਪੋਤੀਆਂ, ਆਓ ਬੇਟਾ ਬੇਟਾ ਤੁਹਾਨੂੰ ਬਾਤ ਸੁਣਾਵਾਂ। ਬਾਤ ਕੀ ਸੀ? ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਸਾਖੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਸਾਖੀ। ਜੇ ਚਿੜੀ ਕਾਂ ਦੀ ਕਹਾਣੀ ਵੀ ਸੀ ਤਾਂ ਉਹਦੇ ਵਿੱਚ ਕੋਈ ਨਾ ਕੋਈ ਪਰਉਪਕਾਰ ਦੀ ਸਿੱਖਿਆ, ਕੋਈ ਮਿਲਵਰਤਨ ਦੀ, ਕੋਈ ਸੇਵਾ ਦੀ, ਕੋਈ ਚੰਗੀ ਸਿੱਖਿਆ ਹੁੰਦੀ ਸੀ। ਉਹ ਸਮਾਂ ਵੇਖੋ ਕਿਹੜਾ ਸੀ, ਸੌਣ ਤੋਂ ਠੀਕ ਪਹਿਲਾਂ ਜਦੋਂ ਸੁਨੇਹਾ ਸਿੱਧਾ ਅੰਤਰਮਨ ਚ ਜਾਣਾ, ਉਸ ਵੇਲੇ ਉਹਦੇ ਤੱਕ ਸੁਨੇਹਾ ਦਿੱਤਾ ਜਾਂਦਾ ਸੀ। ਤੇ ਕਿੱਡਾ ਵੱਡੀਆਂ ਮਨੋਵਿਗਿਆਨਕ ਸੀ ਉਹ ਬੀਬੀਆਂ। ਮੇਰੀ ਇੱਕ ਕਿਤਾਬ ਇਸ ਮਹੀਨੇ ਦੇ ਐਂਡ ਤੱਕ ਆ ਜਾਣੀ ਹੈ, ਉਹਦੇ 'ਚ ਇੱਕ ਲੇਖ ਲਿਖਿਆ ਮਨੋਵਿਗਿਆਨਕ ਦਾਦੀ, ਉਹ 'ਚ ਸਾਰੇ ਮਨ ਨਾਲ ਸੰਬੰਧਿਤ ਨੁਕਤੇ ਦਿੱਤੇ ਹੋਏ ਆ। ਮਨੋਵਿਗਿਆਨਕ ਦਾਦੀ ਕਿੱਡਾ ਵੱਡਾ ਕੰਮ, ਉਹ ਬੀਬੀਆਂ ਨੂੰ ਨਹੀਂ ਸੀ ਪਤਾ ਕਿ ਅਸੀਂ ਕੰਮ ਕਿੱਡਾ ਕਰ ਰਹੀਆਂ। ਦੂਜਾ ਵਕਤ ਹੈ ਅੰਤਰ ਮਨ ਤੱਕ ਸੁਨੇਹਾ ਪਹੁੰਚਾਉਣ ਦਾ, ਅੰਮ੍ਰਿਤ ਵੇਲਾ, ਸੌਣ ਤੋਂ ਠੀਕ ਬਾਅਦ। ਇਹ ਮਨੋਵਿਗਿਆਨੀ ਕਹਿੰਦੇ ਇਹ ਗੱਲ, ਤੇ ਗੁਰੂ ਸਾਹਿਬ ਪਹਿਲਾਂ ਕਹਿ ਰਹੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਮੈਨੂੰ ਬੰਦੇ ਪੁੱਛਦੇ ਬਾਈ ਸਿਮਰਨ ਪਹਿਲਾਂ ਕਰਨਾ ਕਿ ਇਸ਼ਨਾਨ ਪਹਿਲਾਂ ਕਰਨਾ? ਉਹ ਮੈਂ ਕਿਹਾ ਇਸ਼ਨਾਨ ਤਾਂ ਬਹੁਤ ਬਾਅਦ ਦੀ ਗੱਲ ਹੈ, ਇਸ਼ਨਾਨ ਤਾਂ ਬਾਹਲਾ ਲੇਟ ਹੁੰਦਾ ਹੈ ਜੇ। ਤੂੰ ਪਹਿਲਾਂ ਇਹ ਵੇਖ ਵੀ ਸਵੇਰੇ ਉੱਠ ਖੜਿਆ, ਜਾਗ ਆ ਗਈ ਤੈਨੂੰ, ਪਹਿਲਾਂ ਜਾਗ ਲਈ, ਪਹਿਲਾਂ ਨੀਂਦ ਲਈ ਸ਼ੁਕਰ ਤਾਂ ਕਰ। ਅੱਖਾਂ ਖੋਲਣ ਤੋਂ ਪਹਿਲਾਂ ਸਿਮਰਨ ਸ਼ੁਰੂ ਹੋ ਜਾਣਾ ਚਾਹੀਦਾ। ਨੀਂਦ ਇੰਨੀ ਸੋਹਣੀ ਆਈ, ਸ਼ੁਕਰ ਹੈ। ਪਰ ਸੱਚ ਕਹਿਣਾ, ਜਿੰਨਾ ਸਮਾਂ ਮੈਨੂੰ ਇੱਕ ਆਦਮੀ ਨਹੀਂ ਸੀ ਮਿਲਿਆ ਪਦਮਪੁਰ ਮੰਡੀ 'ਚ, ਜਿਹਨੇ ਪੈਂਤੀ ਲੱਖ ਰੁਪਈਆ ਹਵਨ ਤੇ ਲਾਤਾ ਸੀ, ਨੀਂਦ ਨਹੀਂ ਸੀ ਉਹਨੂੰ ਆ ਰਹੀ। ਜਿੰਨਾ ਚਿਰ ਉਹ ਆਦਮੀ ਮੈਨੂੰ ਮਿਲਿਆ ਨਹੀਂ, ਓਨਾ ਚਿਰ ਮੈਨੂੰ ਵੀ ਲੱਗਦਾ ਨਹੀਂ ਸੀ ਕਿ ਨੀਂਦ ਬਹੁਤ ਵੱਡੀ ਪ੍ਰਾਪਤੀ ਹੈ। ਵਾਹਿਗੁਰੂ ਨੇ ਸਾਨੂੰ ਇੰਨਾ ਕੁਝ ਦਿੱਤਾ ਹੋਇਆ, ਸਾਨੂੰ ਪਤਾ ਹੀ ਨਹੀਂ। ਮੇਰਾ ਆਹ ਹੱਥ ਟੁੱਟ ਜੇ, ਇਸ ਹੱਥ ਦੀ ਵੈਲਿਊ ਕੀ ਹੈ ਮੈਨੂੰ ਉਸੇ ਦਿਨ ਪਤਾ ਲੱਗਣੀ ਹੈ। ਹੁਣ ਤਾਂ ਇਹਦੇ ਲਈ ਮੈਂ ਕਦੇ ਸ਼ੁਕਰ ਹੀ ਨਹੀਂ ਕੀਤਾ ਹੋਣਾ। ਅੱਖਾਂ ਖੁੱਲ ਗਈਆਂ, ਸ਼ੁਕਰ ਕਰ। ਉੱਠ ਖੜਿਆ, ਸ਼ੁਕਰ ਕਰ। ਤੂੰ ਫਰੈਸ਼ ਹੋਇਆ, ਸ਼ੁਕਰ ਕਰ। ਕਿੰਨੇ ਲੋਕ ਕਬਜ਼ ਦੀ ਦਵਾਈ ਲੈ ਲੈ ਕੇ ਹੰਭ ਗਏ, ਇਲਾਜ ਨਹੀਂ ਹੋ ਰਿਹਾ। ਇੱਕ ਇੱਕ ਗੱਲ ਲਈ ਸ਼ੁਕਰ ਕਰਦੇ ਜਾਵਾਂਗੇ। ਸ਼ੁਕਰਾਨੇ ਨਾਲ ਬੰਦਾ ਪੋਜ਼ਿਟਿਵ ਹੁੰਦਾ ਹੈ, ਸਿਮਰਨ ਨਾਲ ਬੰਦਾ ਪੋਜ਼ਿਟਿਵ ਹੁੰਦਾ ਹੈ। ਜਿਹੜਾ ਗੁਰਬਾਣੀ 'ਚ ਲਿਖਿਆ ਸਰਬ ਰੋਗ ਕਾ ਔਖਦ ਨਾਮ, ਮੈਂ ਉਹ ਬੰਦਾ ਜਿਹੜਾ ਇਹ ਗੱਲਾਂ ਤੇ ਤਰਕ ਕਰਦਾ ਰਿਹਾ, ਤੇ ਹੁਣ ਮੈਂ ਹੰਡਰਡ ਪਰਸੈਂਟ ਭਰੋਸੇ ਨਾਲ ਬੋਲ ਰਿਹਾ ਕਿ ਸਰਬ ਰੋਗ ਕਾ ਔਖਦ ਨਾਮ। ਕਿਵੇਂ ਭਲਾ? ਅਸੀਂ ਮੈਨੂੰ ਪਤਾ ਇਹ ਦਲੀਲ ਦਿੰਦੇ ਰਹੇ ਹਾਂ, ਮੈਂ ਵੀ ਦਿੰਦਾ ਰਿਹਾ। ਜੇ ਰੱਬ ਦੇ ਨਾਂ ਨਾਲ ਬੰਦੇ ਠੀਕ ਹੁੰਦੇ ਫਿਰ ਡਾਕਟਰ ਕਾਹਦੇ ਲਈ?
ਇਹ ਰੱਬ ਦੇ ਨਾਂ ਨਾਲ ਬੰਦੇ ਠੀਕ ਹੁੰਦੇ ਆ। ਫਿਰ ਗੁਰੂ ਹਰਰਾਏ ਸਾਹਿਬ ਨੇ ਦਵਾਖਾਨਾ ਕਿਉਂ ਬਣਾਇਆ ਸੀ? ਗੁਰੂ ਹਰਰਾਏ ਸਾਹਿਬ ਦੇ ਦਵਾਖਾਨੇ 'ਚ ਮੁਲਕ ਦਾ ਬਾਦਸ਼ਾਹ ਸ਼ਾਹਜਹਾਨ ਦਾ ਪੁੱਤ ਦਾਰਾ ਸ਼ਿਕੋਹ ਵੀ ਠੀਕ ਹੋਇਆ ਸੀ। ਦਵਾਖਾਨਿਆਂ ਦੀ ਲੋੜ ਹਮੇਸ਼ਾ ਹੀ ਰਹਿਣੀ ਹੈ, ਭੁਲੇਖਾ ਨਾ ਖਾਇਓ। ਇਹ ਸਰਬ ਰੋਗ ਕਾ ਔਖਦ ਨਾਮ ਕਿਵੇਂ ਹੈ ਭਲਾ? ਜਦੋਂ ਅਸੀਂ ਨਾਮ ਨਾਲ ਜੁੜਦੇ ਹਾਂ, ਰੱਬ ਦੇ ਨਾਮ ਨਾਲ ਜੁੜਦੇ ਹਾਂ ਅੰਮ੍ਰਿਤ ਵੇਲੇ ਇਮਾਨਦਾਰੀ ਨਾਲ, ਡਿਊਟੀ ਨਹੀਂ, ਇੱਕ ਤਾਂ ਡਿਊਟੀ ਹੋ ਗਈ, ਡਿਊਟੀ ਕਿੱਤਾ ਹੋ ਜਾਂਦਾ ਹੌਲੀ ਹੌਲੀ, ਆਪਣੇ ਆਪ ਲਈ ਕਰਦੇ ਹਾਂ ਨਾ, ਆਪਣੇ ਮਨ ਲਈ। ਜਦੋਂ ਅਸੀਂ ਰੱਬ ਦੇ ਨਾਮ ਨਾਲ ਜੁੜਦੇ ਹਾਂ, ਅਸੀਂ ਪੋਜ਼ਿਟਿਵ ਹੋ ਜਾਂਦੇ ਹਾਂ, ਸਾਡਾ ਮਨ ਪੋਜ਼ਿਟਿਵ ਹੋ ਜਾਂਦਾ। ਜਦੋਂ ਮਨ ਪੋਜ਼ਿਟਿਵ ਹੈ, ਸਾਡੇ ਅੰਦਰ ਜਿਹੜੀ ਇਮਿਊਨਿਟੀ ਪਾਵਰ ਹੈ ਨਾ, ਰੋਗਾਂ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ, ਉਹ ਬਹੁਤ ਹਾਈ ਪਿਚ ਤੇ ਹੁੰਦੀ ਹੈ। ਮੇਰੇ ਕੋਲ ਹੁਣ ਗੁਰੂ ਦੀ ਰਹਿਮਤ ਹੋਈ ਹੈ, M B B S M D doctor ਆਉਂਦੇ ਆ ਕੋਰਸ ਕਰਨ ਹਿਪਨੋਸਿਸ ਦਾ, ਅਮਰੀਕਾ ਤੋਂ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਸਪੈਸ਼ਲ। ਮੈਂ ਉਹਨਾਂ ਵੱਡੇ ਡਾਕਟਰਾਂ ਨੂੰ ਪੁੱਛਦਾ ਕਿ ਮੈਨੂੰ ਦੱਸੋ ਇਮਿਊਨਿਟੀ ਪਾਵਰ ਕਦੋਂ ਮਜ਼ਬੂਤ ਹੁੰਦੀ ਹੈ, ਸਟਰੋਂਗ ਹੁੰਦੀ ਹੈ? ਉਹ ਕਹਿੰਦੇ ਜਦੋਂ ਬੰਦਾ, ਇੱਕੋ ਹੀ ਪੁਆਇੰਟ ਕਹਿੰਦੇ ਆ, ਜਦੋਂ ਬੰਦਾ ਪੋਜ਼ਿਟਿਵ ਹੈ ਉਦੋਂ ਰੋਗਾਂ ਨਾਲ ਸ਼ਕਤੀ ਵੱਧ ਜਾਂਦੀ ਹੈ ਲੜਨ ਦੀ, ਜਦੋਂ ਨੈਗੇਟਿਵ ਹੈ ਰੋਗਾਂ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ ਹੈ। ਕਰੋਨਾ ਕਾਲ 'ਚ ਤੁਸੀਂ ਵੇਖਿਆ ਜੀ, ਸਰੀਰ ਨੂੰ ਕਰੋਨਾ ਥੋੜਾ ਹੋਇਆ, ਸੁਰਤ ਨੂੰ ਕਰੋਨਾ ਹੋ ਗਿਆ ਸੀ, ਲੋਕ ਡਰ ਗਏ, ਜਿੰਨੇ ਡਰ ਗਏ ਓਨੇ ਮਰ ਗਏ। ਮਸਲਾ ਤਾਂ ਮਨ ਦਾ ਹੈ ਸਾਰਾ। ਇਸ ਲਈ ਸਰਬ ਰੋਗ ਕਾ ਔਖਦ ਨਾਮ ਕਿਵੇਂ? ਜਦੋਂ ਬਾਣੀ ਨਾਲ ਜੁੜਦੇ ਹਾਂ, ਪੋਜ਼ਿਟਿਵ ਹੁੰਦੇ ਹਾਂ, ਪੋਜ਼ਿਟਿਵ ਹੁੰਦੇ ਹਾਂ, ਇਮਿਊਨਿਟੀ ਪਾਵਰ ਪਾਵਰਫੁਲ ਹੁੰਦੀ ਹੈ, ਰੋਗਾਂ ਨਾਲ ਲੜਨ ਦੀ ਸ਼ਕਤੀ ਵਧੀ ਹੁੰਦੀ ਹੈ। ਜਦੋਂ ਬਾਣੀ ਤੋਂ ਟੁੱਟ ਗਏ, ਹਰ ਵਿਸਰਤ ਸਦਾ ਖੁਆਰੀ, ਨੈਗੇਟਿਵ ਹੋ ਗਏ, ਫਿਕਰ, ਚਿੰਤਾ, ਝੋਰੇ, ਟੈਨਸ਼ਨਾਂ। ਆਪਣੇ ਆਪਣੇ ਅੰਦਰ ਨੂੰ ਪੁੱਛੋ ਨਾ ਇਮਾਨਦਾਰੀ ਨਾਲ, ਅੰਦਰੋਂ ਹੱਸਿਆਂ ਨੂੰ ਕਿੰਨਾ ਚਿਰ ਹੋ ਗਿਆ? ਅੰਦਰੋਂ ਹੱਸਿਆਂ ਦੀ ਗੱਲ ਕਰਦਾ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਜਿਹਨੇ ਫੋਟੋ ਆ ਬਣਾਏ ਕੈਮਰੇ, ਮੋਬਾਈਲ ਬਣਾਤੇ ਫੋਟੋ ਵਾਲੇ। ਜੇ ਬੰਦਾ ਜੇ ਫੋਟੋ ਵਾਲਾ ਕੈਮਰਾ ਨਾ ਹੁੰਦਾ ਤੇ ਮੋਬਾਈਲ ਨਾ ਹੁੰਦਾ, ਸੱਚੀਓ ਲੋਕਾਂ ਨੇ ਹੱਸਣਾ ਭੁੱਲ ਜਾਣਾ ਸੀ। ਆਪਣੇ ਆਪਣੇ ਅੰਦਰ ਦੇਖ ਲਓ ਇਮਾਨਦਾਰੀ ਨਾਲ। ਬੰਦੇ ਜਦੋਂ ਫੋਟੋ ਖਿਚਾਉਂਦੇ ਆ, ਉਹ ਸਾਹਮਣੇ ਵਾਲਾ ਕਹਿੰਦਾ ਸਮਾਈਲ ਪਲੀਜ਼, ਓਨਾ ਕੁ ਸਮਾਂ ਬੰਦਾ ਮੁਸਕਰਾ ਰਿਹਾ ਅੱਜ। ਅੱਛਾ, ਕਈ ਵਾਰੀ ਉਹ ਸਮਾਈਲ ਪਲੀਜ਼ ਕਹਿ ਕੇ ਨਾ ਇੱਕ ਸੈਕਿੰਡ ਲੇਟ ਹੋ ਜਾਂਦਾ ਬਟਨ ਦੱਬਣ ਤੋਂ। ਦੁਬਾਰਾ ਫੋਟੋ ਕਿਹੋ ਜਿਹੀ ਆਉਂਦੀ ਹੁੰਦੀ ਆਪਣੀ, ਇਹ ਦੁਬਾਰਾ ਖਿੱਚ ਯਾਰ, ਉਦੋਂ ਹੀ ਖਿੱਚਦੀ ਜਦੋਂ ਸਮਾਈਲ ਕਹੇਗਾ, ਕਿਉਂਕਿ ਸਮਾਈਲ ਇੱਕ ਸਕਿੰਟ ਮਸਾਂ ਰਹਿੰਦੀ ਹੈ ਹੁਣ ਚਿਹਰੇ ਤੇ। ਇਹ ਸਮਾਈਲ ਨਾਨਕ ਭਗਤਾਂ ਸਦਾ ਵਿਗਾਸ, ਇਹ ਸਦਾ ਸਮਾਈਲ ਕਿਵੇਂ ਰਹੂਗੀ? ਗੁਰਬਾਣੀ ਨਾਲ ਜੁੜ ਕੇ ਰਹੂਗੀ। ਉਹੀ ਉਹੀ ਸੋਮਾ ਜਿਹੜਾ ਸ਼ਾਂਤੀ ਦਾ, ਉਹਦੇ ਨਾਲ ਜੁੜ ਕੇ ਰਹੂਗੀ। ਤਾਂ ਇਸ ਲਈ ਇੱਕ ਤਾਂ ਅਸੀਂ ਅੱਜ ਇੱਕ ਪ੍ਰਣ ਕਰਕੇ ਜਾਇਓ, ਐਵੇਂ ਨਹੀਂ ਫਾਇਦਾ ਹੁੰਗਾਰਾ ਭਰਨ ਦਾ। ਸੌਣ ਤੋਂ ਠੀਕ ਪਹਿਲਾਂ ਰੱਬ ਦਾ ਨਾਮ ਲੈ ਕੇ ਸੌਣਾ, ਸਵੇਰੇ ਉੱਠਣ ਵੇਲੇ ਪੰਜ ਸੱਤ ਮਿੰਟ ਰੱਬ ਦਾ ਨਾਮ ਲੈਣਾ, ਇਹਦਾ ਰਿਜ਼ਲਟ ਤੁਹਾਨੂੰ ਪਤਾ ਲੱਗੂਗਾ। ਨਾ ਪਤਾ ਲੱਗਿਆ ਤੁਸੀਂ ਵੀਰ ਕੁਲਦੀਪ ਸਿੰਘ ਹੋਰਾਂ ਨੂੰ ਉਲਾਂਭੇ ਦਿਓ, ਇਹ ਐਵੇਂ ਛੱਡ ਗਿਆ। ਐਵੇਂ ਨਹੀਂ ਮੈਂ ਛੱਡੀ ਗੱਲ, ਇਮਾਨਦਾਰੀ ਨਾਲ ਕਹਿ ਰਿਹਾ, ਗੁਰੂ ਦੀ ਹਜ਼ੂਰੀ 'ਚ ਪੰਜ ਸਾਲ ਪਹਿਲਾਂ ਪ੍ਰੈਕਟੀਕਲ ਪ੍ਰੈਕਟਿਸ ਕੀਤੀ ਹੈ।
ਡੇਢ ਡੇਢ ਘੰਟੇ ਬੇਹੋਸ਼ ਰਹਿਣ ਵਾਲੀਆਂ ਬੀਬੀਆਂ ਪਹਿਲਾਂ ਠੀਕ ਹੋਈਆਂ। ਕੋਈ ਪਖੰਡ ਨਹੀਂ ਫੈਲਾ ਰਿਹਾ ਮੈਂ। ਮੈਂ ਤਾਂ ਪਖੰਡੀਆਂ ਨੂੰ ਕਹਿੰਦਾ ਜੇ ਡੇਰਾ ਬਣਾ ਲਿਆ ਤੁਹਾਡੇ ਵਾਲੇ ਸਾਰੇ ਵਿਹਲੇ ਕਰ ਦੂੰ, ਕਿਉਂਕਿ ਤੁਹਾਨੂੰ ਆਉਂਦਾ ਕੁਛ ਨਹੀਂ, ਮੈਂ ਸਾਰਾ ਸਿੱਖਿਆ ਹੋਇਆ। ਸੱਚ ਕਹਿਣਾ ਇਹ ਗੱਲ। ਆਹ ਧਰਮ ਪਰਿਵਰਤਨ ਹੈ, ਇਹਦੀ ਜੜ ਵੀ ਇੱਥੇ ਹੀ ਪਈ ਹੈ। ਅਸੀਂ ਪ੍ਰੋਗਰਾਮ ਵਿੱਢਣ ਲੱਗੇ ਹਾਂ ਗੁਰਦਾਸਪੁਰ ਏਰੀਏ ਦੇ ਵਿੱਚ, ਲੋਕਾਂ ਨੂੰ ਦੱਸਾਂਗੇ ਕਿੱਦਾਂ ਸੁੱਟੇ ਜਾਂਦੇ ਆ। ਤੁਸੀਂ ਸਾਰੇ ਇੱਕੋ ਗੱਲ ਕਹਿੰਦੇ ਹੋ ਸਿੱਖ ਕੋਈ ਪਖੰਡ ਕਰਦੇ ਹੋ ਜੀ, ਉਹ ਤਾਂ ਐਵੇਂ ਡਿੱਗ ਪੈਂਦੇ ਬੰਦੇ। ਬੰਦੇ ਐਵੇਂ ਨਹੀਂ ਡਿੱਗਦੇ, ਥੋੜ੍ਹੇ ਜਿਹੇ ਐਵੇਂ ਡਿੱਗਦੇ, ਥੋੜ੍ਹੇ ਜਿਹੇ ਜੈਨੂਅਨ ਡਿੱਗਦੇ ਆ। ਇਹਦੇ ਪਿੱਛੇ ਪੂਰੀ ਸਾਇੰਸ ਹੈ, ਪੂਰੇ ਵਰਲਡ 'ਚ ਚੱਲਦੀ ਹੈ ਹਿਪਨੋਥੈਰੇਪੀ, ਪਰ ਸਾਡੀ ਕੌਮ ਨੂੰ ਨਹੀਂ ਪਤਾ। ਸਾਡੇ ਨਾਲ ਦੀ ਨਾਲ ਉਹਨੂੰ ਮਹਾਤਮਾ ਬਣਾ ਕੇ ਧਰ ਦਿੰਦੇ ਆ। ਮੈਂ ਹੋਰ ਬੇਨਤੀ ਕਰ ਦਿੰਦਾ, ਖੁੱਲੀਆਂ ਅੱਖਾਂ ਨਾਲ, ਤੁਸੀਂ ਤਾਂ ਬੰਦ ਅੱਖਾਂ ਦੀ ਗੱਲ ਕਰਦੇ ਹੋ, ਤੁਹਾਨੂੰ ਖੁੱਲੀਆਂ ਅੱਖਾਂ ਨਾਲ ਇੱਕ ਮੋਨੇ ਮੁੰਡੇ ਚੋਂ ਗੁਰੂ ਨਾਨਕ ਦਿਖਾਇਆ ਜਾ ਸਕਦਾ। ਬਾਕੀ ਤਾਂ ਗੱਲਾਂ ਛੋਟੀਆਂ ਰਹਿ ਗਈਆਂ। ਤੁਸੀਂ ਕਹੋਗੇ ਹਾਏ ਹਾਏ ਹਾਏ। ਮੈਂ ਮਨੀਲਾ ਕੀਤਾ ਸੀ ਇੱਕ ਮੁੰਡੇ ਨੂੰ ਉਹਦੇ 'ਚ। ਚਲੋ ਇਹ ਗੱਲਾਂ ਕਰਨ ਦਾ ਮਤਲਬ ਸਿਰਫ ਇੰਨਾ, ਇਹ ਮਨ ਦੀ ਪਾਵਰ ਹੈ ਜਿਹਨੂੰ ਅਸੀਂ ਵਰਤਣਾ ਸਿੱਖਣਾ ਹੈ। ਦੋ ਤਿੰਨ ਗੱਲਾਂ ਸਿੱਖ ਕੇ ਜਾਈਏ, ਸਵੇਰੇ ਸ਼ਾਮ ਰੱਬ ਦਾ ਨਾਂ ਲੈਣਾ, ਇੱਕ ਨੈਗੇਟਿਵ ਸ਼ਬਦ ਬੋਲਣੇ ਬੰਦ ਕਰ ਦਿਓ ਘਰ 'ਚ, ਠੀਕ ਹੈ ਜੀ, ਪੁੱਠੀਆਂ ਗੱਲਾਂ ਬੰਦ ਕਰ ਦਿਓ। ਸਾਡੀ ਨੈਗੇਟਿਵ ਪ੍ਰੋਗਰਾਮਿੰਗ ਪਤਾ ਕਿਵੇਂ ਹੋ ਗਈ? ਅਸੀਂ ਸੌਣ ਵੇਲੇ ਜਦੋਂ ਅੰਤਰ ਮਨ ਤੱਕ ਸੁਨੇਹਾ ਜਾਣਾ ਹੈ, ਨੈਗੇਟਿਵ ਖਬਰਾਂ ਸੁਣਦੇ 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 ਪੈਂਦੇ ਹਾਂ। ਨੈਗੇਟਿਵ ਖਬਰ ਜ਼ਿਆਦਾ ਵਾਇਰਲ ਹੁੰਦੀ ਹੈ ਨਾ, ਉਹ ਸੁਣਦੇ ਸੁਣਦੇ ਸੌਂਦੇ ਆ। ਸਵੇਰੇ ਉੱਠ ਕੇ ਗਿੱਡ ਸਾਫ਼ ਕਰਨ ਤੋਂ ਪਹਿਲਾਂ, ਮੈਂ ਮੂੰਹ ਧੋਣ ਤੋਂ ਪਹਿਲਾਂ ਨਹੀਂ ਕਿਹਾ, ਮੂੰਹ ਧੋਣ ਦਾ ਬਹੁਤ ਵੱਡਾ ਕੰਮ ਹੋ ਜਾਂਦਾ, ਗਿੱਡ ਸਾਫ਼ ਕਰਨ ਤੋਂ ਪਹਿਲਾਂ ਕਈ ਬੰਦੇ ਮੋਬਾਈਲ ਚੱਕਦੇ ਆ। ਦੋ ਉਹ ਟਾਈਮ ਨੇ ਜਦੋਂ ਅੰਤਰ ਮਨ ਚ ਸੁਨੇਹਾ ਜਾਣਾ, ਉਸੇ ਵੇਲੇ ਨੈਗੇਟਿਵ ਖਬਰਾਂ ਸੁਣਦੇ ਹੋ। ਨੈਗੇਟਿਵ ਖਬਰਾਂ ਦਾ ਰਿਜ਼ਲਟ ਇਹ ਹੈ, ਮੈਂ ਹੁਣ ਪਿੱਛੇ ਨਿਊਜ਼ੀਲੈਂਡ ਗਿਆ, ਮੈਨੂੰ ਅਮਰੀਕਾ ਤੋਂ ਬੰਦੇ ਆਏ ਸਪੈਸ਼ਲ। ਮੈਂ ਕਿਹਾ ਤੁਸੀਂ ਪੰਜਾਬ ਆ ਜਾਓ, ਇੱਥੇ ਨਿਊਜ਼ੀਲੈਂਡ ਵਾਲੇ ਬੜੇ ਡਿਸਟਰਬ ਹੈ, ਇਹਨਾਂ ਨੂੰ ਪਰਸਨਲ ਸੈਸ਼ਨ ਲਾ ਰਹੇ ਹਾਂ, ਤੁਸੀਂ ਉੱਥੇ ਆ ਜਾਓ। ਕਹਿੰਦੇ ਨਹੀਂ ਪੰਜਾਬ ਨਹੀਂ ਅਸੀਂ ਆਉਣਾ, ਅਸੀਂ ਖਬਰਾਂ ਬਹੁਤ ਸੁਣਦੇ ਹਾਂ। ਕਹਿੰਦੇ ਪੰਜਾਬ ਦਾ ਮਾਹੌਲ ਹੀ ਖਰਾਬ ਹੈ। ਇਹ ਅਸਰ ਹੈ ਸਾਡੇ ਪੰਜਾਬ ਦੀ ਇਮੇਜ ਕਿੱਦਾਂ ਬਣ ਗਈ ਹੈ। ਜਿਹੜੇ ਪੰਜਾਬ ਚੋਂ ਗਏ, ਸੱਚ ਕਹਿ ਰਿਹਾ, ਅਮਰੀਕਾ ਤੋਂ ਸਪੈਸ਼ਲ। ਮੈਂ ਕਿਹਾ ਇੱਥੇ ਖਰਚਾ ਕਰੋਗੇ, ਮੋਟਲਾਂ 'ਚ ਰਹੋਗੇ, ਇੱਥੇ ਕੋਈ ਪ੍ਰਬੰਧ ਤਾਂ ਹੈ ਨਹੀਂ ਤੁਹਾਡਾ, ਰਿਸ਼ਤੇਦਾਰ ਨਹੀਂ ਸੀਗਾ ਉਹਨਾਂ ਦਾ ਉੱਥੇ ਕੋਈ, ਸਪੈਸ਼ਲ ਸੈਸ਼ਨ ਲੈਣ ਆਏ। ਇਹ ਇਮੇਜ ਬਣ ਗਈ ਸਾਡੀ। ਪਰ ਇਹ ਸਭ ਕੁਝ ਦੇ ਬਾਵਜੂਦ ਮੇਰੀ ਬੇਨਤੀ ਸੁਣਿਓ, ਅਸੀਂ ਚਰਚਾ ਕਰੀ ਜਾਂਦੇ ਹਾਂ ਨੈਗੇਟਿਵਿਟੀ ਦੀ, ਆਹ ਹੋ ਗਿਆ ਹੋ ਗਿਆ, ਇਹ ਸਭ ਦੇ ਬਾਵਜੂਦ ਬਹੁਤ ਕੰਮ ਠੀਕ ਹੋ ਰਹੇ ਨੇ। ਮੇਰੇ ਨਾਲ ਬਹਿ ਜਾਓ ਬਾਅਦ 'ਚ, ਮੈਂ ਤੁਹਾਨੂੰ ਪ੍ਰੈਕਟੀਕਲ ਦਿਖਾ ਲਿਆਉਣਾ। ਸਾਡਾ ਇੱਕ ਇੱਕ ਸਿੱਖ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਨਾਲ ਸਵਾ ਸਵਾ ਲੱਖ ਦਾ ਮੁਕਾਬਲਾ ਕਰ ਰਿਹਾ ਹੈ, ਇੱਕ ਇੱਕ ਸਿੱਖ। ਅੱਜ ਮੈਂ ਪੁੱਛਦਾ ਜਿਹੜੇ ਲੋਕ ਸਿੱਖੀ ਦਾ ਪ੍ਰਚਾਰ ਹੋ ਰਿਹਾ, ਅਸਰ ਨਹੀਂ ਹੋ ਰਿਹਾ, ਮੈਨੂੰ ਦਿਖਾਓ ਇੰਨੇ ਸਹਿਜ ਪਾਠ ਕਿੱਥੇ ਹੁੰਦੇ ਸੀ ਪਹਿਲਾਂ ਘਰਾਂ 'ਚ? ਅੱਜ ਬੱਚਾ ਬੱਚਾ ਸਹਿਜ ਪਾਠ ਕਰਨ ਲੱਗਿਆ। ਇੱਕ ਹਜ਼ਾਰ ਪੋਥੀ ਰੋਜ਼ ਉਹ ਵੰਡਦੇ ਆ। ਜਤਿੰਦਰਪਾਲ ਸਿੰਘ ਉੱਪਲ, ਮੈਂ ਕਦੇ ਨਹੀਂ ਬੰਦੇ ਨੂੰ ਮਿਲਿਆ, ਮੈਂ ਉਸ ਕੰਮ ਦਾ ਫੈਨ ਆ। ਇੱਕੋ ਹੀ ਬੰਦਾ ਸਵਾ ਲੱਖ ਦਾ ਮੁਕਾਬਲਾ ਕਰ ਰਿਹਾ। ਅੱਜ ਘਰ ਘਰ ਪੋਥੀਆਂ ਇੱਕੋ ਬੰਦੇ ਨੇ ਪਹੁੰਚਾਤੀਆਂ ਸਾਡੇ।
ਤੁਸੀਂ ਗੱਲ ਕਰਦੇ ਹੋ ਪੋਲਿਊਟ ਵਾਤਾਵਰਣ ਦੀ, ਫਗਵਾੜਾ ਗੁੱਡ ਗਰੋ, ਅਸੀਂ ਕੰਮ ਕੀਤਾ ਉਹਨਾਂ ਨਾਲ ਰਲ ਕੇ, ਠੀਕ ਹੈ, ਇੰਨਾ ਸੋਹਣਾ ਮਾਡਲ ਦੇਤਾ ਲੋਕਾਂ ਨੂੰ। ਜੇ ਜਾ ਕੇ ਵੇਖਣਾ ਨਹੀਂ, ਮੰਨਣੀ ਨਹੀਂ ਗੱਲ, ਫਿਰ ਕੀ ਹੈ? ਸਾਨੂੰ ਘਾਟਾ ਹੈ, ਸਾਨੂੰ ਲੱਗਦਾ ਅਸੀਂ ਇਹ ਖੇਤੀ ਕਰਾਂਗੇ, ਜਿਹੜੀ ਇਹ ਗੱਲਾਂ ਮਾਰਦੇ ਸਟੇਜ ਤੇ ਬਹਿ ਕੇ, ਘਾਟਾ ਪੈ ਜੂ। ਇੱਕੋ ਹੀ ਬੰਦਾ ਲੱਭਿਆ ਸੀ, ਸਤਨਾਮ ਸਿੰਘ ਸੰਧੂ, ਅਮਰੀਕਾ ਤੋਂ, ਪੈਂਹਠ ਹਜ਼ਾਰ ਕਿੱਲੇ ਦਾ ਮਾਲਕ ਆ ਉੱਥੇ। ਉਹ ਕਹਿੰਦਾ ਤੁਸੀਂ ਫਾਰਮ ਜਮ੍ਹਾਂ ਕਰਾਓ ਲੋਕਾਂ ਤੋਂ, ਭਰਨ ਕਰਾਓ, ਜਿੰਨਾ ਆਰਗੈਨਿਕ ਖੇਤੀ 'ਚ ਘਾਟਾ ਪੈ ਜੂ ਮੈਂ ਇਕੱਲੇ ਹੀ ਪੂਰਾ ਕਰ ਦੂੰ। ਕੀ ਕਰੀਏ ਜੀ ਅਸੀਂ ਪੰਜਾਬ ਲਈ ਹੋਰ? ਇਮਾਨਦਾਰੀ ਨਾਲ ਕਹਿ ਰਹੇ ਹਾਂ, ਉਹ ਐਵੇਂ ਨਹੀਂ ਕਹਿ ਗਿਆ, ਉਹਦੀ ਗੱਲ ਤੇ ਅਸਰ ਐਵੇਂ ਨਹੀਂ ਹੋ ਗਿਆ, ਕਿਉਂਕਿ ਉਹਨੇ ਕਰੋਨਾ ਕਾਲ ਦੇ ਵਿੱਚ ਜਿੰਨੇ ਫੌਜੀ, ਜਿੰਨੇ ਹੋਰ ਲੋਕ, ਸਾਰਿਆਂ ਨੂੰ ਦਿੱਤੀਆਂ ਸੀ ਤਨਖਾਹਾਂ। ਤੁਸੀਂ ਨੈੱਟ ਤੇ ਸਰਚ ਮਾਰੋਗੇ ਮਿਲ ਜੂਗਾ। ਸਾਡਾ ਤਾਂ ਇੱਕ ਇੱਕ ਬੰਦਾ ਸਵਾ ਸਵਾ ਲੱਖ ਵਰਗਾ। ਹੁਣ ਸਾਰੀ ਕੌਮ ਕਹਿ ਰਹੀ ਹੈ ਧਰਮ ਪਰਿਵਰਤਨ ਜੀ ਕੋਈ ਹੱਲ ਨਹੀਂ ਜੀ, ਕੋਈ ਹੱਲ ਨਹੀਂ ਜੀ। ਉਹ ਤੁਸੀਂ ਸਾਰੇ ਸਿੱਖ ਲੀਡਰ ਸਾਰੀਆਂ ਗੱਲਾਂ ਛੱਡ ਕੇ ਤੁਸੀਂ ਪਿੱਛੇ ਤਾਂ ਖੜੋ ਥੋੜ੍ਹਾ ਜਿਹਾ। ਤੁਹਾਨੂੰ ਉਹਦੇ ਨਾਲ ਸੋਹਣੇ ਪ੍ਰੋਗਰਾਮ ਕਰਕੇ ਦਿਖਾਉਣੇ ਆ, ਪਰ ਤੁਸੀਂ ਪਿੱਛੇ ਨਹੀਂ ਖੜਨਾ। ਅਸੀਂ ਤਾਂ ਹੁਣ ਸੰਗਤ ਨੂੰ ਹੀ ਕਹਿਣਾ ਵੀ ਤੁਸੀਂ ਸਾਡੇ ਪ੍ਰੋਗਰਾਮ ਰੱਖੋ, ਅਸੀਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ, ਨਾਲ ਦੱਸਦੇ ਹਾਂ ਵੀ ਇਹ ਗੱਲ ਆ ਹੈ। ਬੰਦੇ ਟ੍ਰੇਨਡ ਕਰਦੇ ਆ ਤੁਹਾਡੇ, ਹਰ ਜ਼ਿਲ੍ਹੇ 'ਚ ਇੱਕ ਬੰਦਾ ਖੜਾ ਕਰ ਦਈਏ। ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਸੰਗਤ ਦੇ ਸਹਿਯੋਗ ਨਾਲ ਇੱਕ ਇੱਕ ਬੰਦਾ, ਮੈਂ ਕਹਿ ਰਿਹਾ, ਹੁਣ ਰਵੀ ਸਿੰਘ ਖਾਲਸਾ ਏਡ ਵਾਲਾ ਇਕੱਲਾ ਹੀ ਬੰਦਾ ਸੀ। ਆਪਾਂ ਮਿਲੇ ਜਾਂ ਨਹੀਂ ਮਿਲੇ ਉਹ ਮੁੱਦਾ ਨਹੀਂ, ਪਰ ਤੁਸੀਂ ਇਕੱਲਾ ਬੰਦਾ ਸਵਾ ਲੱਖ ਦਾ ਮੁਕਾਬਲਾ ਕਰਦਾ ਕਿ ਨਹੀਂ ਕਰਦਾ? ਅਸੀਂ ਤਾਂ ਪੁਰਾਣਿਆਂ ਦੀਆਂ ਗੱਲਾਂ ਕਰੀ ਜਾਂਦੇ। ਇੱਕ ਇੱਕ ਬੰਦਾ, ਮੈਂ ਕੱਲ੍ਹ ਮਿਲ ਕੇ ਆਇਆ ਗੁਰਦਾਸਪੁਰ ਚ ਡਾਕਟਰ ਸ਼ਿਵ ਸਿੰਘ, ਇਕੱਲਾ ਬੰਦਾ ਹੈ। ਅੱਜ ਗੁਰਦਾਸਪੁਰ ਚ ਜਿੰਨੀਆਂ ਦਾੜੀਆਂ ਨੇ, ਜਿੰਨੇ ਕੇਸ ਤੁਹਾਨੂੰ ਮਿਲਦੇ ਆ, ਉਹਦਾ ਐਡੀ ਵੱਡਾ ਰੋਲ ਹੈ, ਉਹਦਾ ਐਡਾ ਵੱਡਾ ਰੋਲ ਹੈ। ਸਾਡੇ ਕੀ ਹੈ, ਦੇਖੋ ਅੱਜ ਇੰਨਾ ਸੋਹਣਾ ਸਮਾਗਮ ਹੋ ਗਿਆ, ਐਡੀਆਂ ਹਾਈ ਪਿਚ ਤੇ ਗੱਲਾਂ ਹੋ ਗਈਆਂ, ਇਹਦੀ ਕੋਈ ਨਿਊਜ਼ ਨਹੀਂ ਬਣਨੀ, ਇਹਦੀ ਕੋਈ ਖਬਰ ਨਹੀਂ ਬਣਨੀ। ਇੱਥੇ ਡੰਗ ਖੜਕ ਜੇ ਫਿਰ ਨਿਊਜ਼ ਬਣਨੀ। ਸਮਝ ਆਈ ਗੱਲ ਦੀ? ਨੈਗੇਟਿਵ ਖਬਰ ਵਾਇਰਲ ਹੁੰਦੀ ਹੈ, ਅਸੀਂ ਕਹੋ ਜੀ ਜੀ ਉਹ ਸਿੱਖ ਤਾਂ ਗਏ। ਸਭ ਤੋਂ ਉਹ ਤੁਹਾਡਾ ਜਿਹੜੀ ਮਾਰ ਹੈ, ਤੁਸੀਂ ਹਿੰਦੁਸਤਾਨ ਤੱਕ ਨਾ ਰਹੋ, ਜੀ ਫਾਈਵ ਤੱਕ ਤੁਹਾਡੀ ਮਾਰ ਹੈਗੀ ਹੈ। ਤੁਸੀਂ ਆਪਣੀ ਸ਼ਕਤੀ ਨੂੰ ਪਛਾਣੋ ਤਾਂ ਸਹੀ, ਥੋੜ੍ਹਾ ਜਿਹਾ ਪੜ੍ਹਨ ਲਿਖਣ ਦਾ ਰਿਸਕ ਲੈ ਲਿਆ ਕਰੋ। ਦੁਨੀਆ ਤੁਹਾਡੇ ਵੱਲ ਝਾਕ ਰਹੀ ਹੈ, ਸਰਬੱਤ ਦੇ ਭਲੇ ਦੀ ਉਹ ਵਿਚਾਰਧਾਰਾ ਤੁਹਾਡੇ ਕੋਲ ਹੈਗੀ ਹੈ ਜਿਹੜੀ ਕਿਸੇ ਕੋਲ ਹੈ ਨਹੀਂ। ਅਸੀਂ ਇਸ ਵਿਚਾਰਧਾਰਾ ਨੂੰ ਪ੍ਰੈਕਟੀਕਲੀ ਅਪਣਾਉਣਾ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ। ਹੁਣ ਆਪਾਂ ਦੋ ਮਿੰਟਾਂ 'ਚ ਲਾਸਟ ਕੰਮ ਕਰਕੇ ਫਤਿਹ ਬੁਲਾਈਏ। ਦੋ ਤਿੰਨ ਗੱਲਾਂ ਸਿੱਖ ਲਈਆਂ। ਨੈਗੇਟਿਵ ਸ਼ਬਦ ਮੈਂ ਉਦਾਹਰਨਾਂ ਸਹਿਤ ਵਿਸਥਾਰ 'ਚ ਕਰਾਂ, ਉਹਦਾ ਉਹਦਾ ਸਮਾਂ ਨਹੀਂ। ਸਵੇਰੇ ਸ਼ਾਮ ਰੱਬ ਦਾ ਨਾਂ ਲੈਣਾ ਜ਼ਰੂਰ ਸ਼ੁਰੂ ਕਰੀਏ। ਇੱਕ ਲਾਸਟ ਗੱਲ ਕਰੀਏ। ਤੁਸੀਂ ਹੁਣ ਜਿੰਨੇ ਭੈਣ ਭਰਾ ਬੈਠੇ ਹੋ, ਮੈਂ ਪ੍ਰੈਕਟੀਕਲੀ ਗੱਲ ਕਰ ਰਿਹਾ ਜੀ, ਪੂਰਾ ਸੁਰਤ ਹਾਜ਼ਰ ਰੱਖੋ, ਆਪਣੇ ਦਿਮਾਗ 'ਚ ਸੋਚਿਓ ਮੈਂ ਕੀ ਕਹਿ ਰਿਹਾ। ਆਪਣੇ ਮਨ 'ਚ ਸੋਚੋ, ਰਾਤ ਤੁਸੀਂ ਰੋਟੀ ਕਾਹਦੇ ਨਾਲ ਖਾਧੀ ਸੀ? ਰਾਤ ਰੋਟੀ ਕਾਹਦੇ ਨਾਲ ਖਾਧੀ ਸੀ? ਸੋਚ ਲਓ ਚੰਗੀ ਤਰ੍ਹਾਂ, ਪ੍ਰੈਕਟੀਕਲ ਗੱਲ ਕਹਿਣ ਲੱਗਿਆ। ਸੋਚ ਲਿਆ? ਭੈਣਾਂ, ਮਾਮਾ, ਵੀਰ, ਰਾਤ ਤੁਸੀਂ ਰੋਟੀ ਕਾਹਦੇ ਨਾਲ ਖਾਧੀ ਹੈ? ਸੋਚ ਲਿਆ ਜੀ?
ਸੋਚ ਲਿਆ ਬਜ਼ੁਰਗੋ? ਹੁਣ ਅਗਲੀ ਗੱਲ ਸੋਚ ਲਓ, ਫਿਰ ਤੁਹਾਨੂੰ ਪਤਾ ਲੱਗੂ ਵੀ ਗੱਲ ਕੀ ਹੈ। ਹੁਣ ਤੁਸੀਂ ਸੋਚੋ ਕਿ ਜਿਹੜਾ ਤੁਹਾਡਾ ਦੁਸ਼ਮਣ ਨੰਬਰ ਇੱਕ ਹੈ, ਜਿਹੜਾ ਤੁਹਾਨੂੰ ਬਹੁਤ ਪੁੱਠਾ ਬੋਲਿਆ ਸੀ, ਸੋਚ ਲਿਆ? ਜਿਹੜਾ ਤੁਹਾਨੂੰ ਬਹੁਤ ਪੁੱਠਾ ਬੋਲਦਾ, ਜਿਹਨਾਂ ਤੁਹਾਡੀ ਬਣਦੀ ਨਹੀਂ, ਸੋਚ ਲਿਆ? ਜੇ ਇਮਾਨਦਾਰੀ ਨਾਲ ਸੋਚਿਆ, ਫਿਰ ਤੁਸੀਂ ਆਪਣੇ ਅੰਦਰ ਹੁਣ ਜਵਾਬ ਲਿਓ, ਕੱਲ ਰੋਟੀ ਕਾਹਦੇ ਨਾਲ ਖਾਧੀ ਸੀ? ਇਹ ਸੋਚਣ ਨੂੰ ਸਮਾਂ ਵੱਧ ਲੱਗਿਆ, ਦੁਸ਼ਮਣ ਨੰਬਰ ਇੱਕ ਸੋਚਣ ਨੂੰ ਸਮਾਂ ਘੱਟ ਲੱਗਿਆ। ਸੱਚ ਇਦਾਂ ਹੋਇਆ ਕਿ ਨਹੀਂ ਹੋਇਆ? ਪਤਾ ਮੈਨੂੰ ਸਭ ਦਾ, ਐਵੇਂ ਨਾ ਤੁਸੀਂ ਉਹੀ ਫੋਕੀ ਨਹੀਂ ਗੱਲ ਕਰਨੀ। ਐਂ ਹੋਇਆ ਨਾ, ਬਹੁਤਿਆਂ ਨਾਲ ਇਦਾਂ ਹੋਇਆ ਨਾ। ਕਈ ਬੰਦੇ ਇਦਾਂ ਮੈਨੂੰ ਬਾਅਦ ਚ ਪੁੱਛਦੇ, ਬਈ ਦੁਸ਼ਮਣ ਹੈ ਹੀ ਬਹੁਤ ਨੇ, ਇੱਕ ਨੰਬਰ ਮੈਂ ਚੋਣ ਕਰਦਾ ਹੀ ਟਾਈਮ ਲੱਗ ਗਿਆ। ਉਹ ਤਾਂ ਅੱਡ ਗੱਲ ਹੈ, ਵੈਸੇ ਇਦਾਂ ਹੁੰਦਾ ਨਾ ਜੀ। ਹੁਣ ਇਹਦਾ ਮਤਲਬ ਅਸੀਂ ਫਰੀਦ ਸਾਹਿਬ ਦੀ ਇੱਕ ਗੱਲ ਮੰਨੀ ਨਹੀਂ, ਫਰੀਦਾ ਬੁਰੇ ਦਾ ਭਲਾ ਕਰ। ਗੁੱਸਾ, ਕੱਪੜੇ ਤਾਂ ਹੰਡਾਉਣੇ ਆ, ਅਸੀਂ ਗੁੱਸੇ ਨੂੰ ਹੰਡਾਉਣੇ ਆ, ਗੁੱਸਾ ਮਨ ਨਾ ਹੰਡਾਏ। ਜੇ ਜਿਹੜਾ ਆਦਮੀ ਤੁਸੀਂ ਸੋਚਿਆ ਜਿਹੜਾ ਤੁਹਾਨੂੰ ਪੁੱਠਾ ਬੋਲਿਆ ਸੀ, ਉਹ ਯਾਦ ਆ ਗਿਆ ਹੋਣਾ, ਉਹਦਾ ਚਿਹਰਾ ਵੀ ਧਿਆਨ ਚ ਆ ਗਿਆ ਹੋਣਾ, ਬੋਲਿਆ ਕੀ ਹੈ ਇਹ ਵੀ ਯਾਦ ਆ ਗਿਆ ਹੋਣਾ। ਕੱਲ ਮੈਂ ਗੁਰਦਾਸਪੁਰ ਜ਼ਿਲ੍ਹੇ ਮੈਨੂੰ ਇੱਕ ਬੰਦਾ ਮਿਲਿਆ, ਕਹਿੰਦਾ ਜੀ ਪੱਚੀ ਸਾਲ ਹੋ ਗਏ ਬੋਲੇ ਨੂੰ, ਉਹ ਯਾਦ ਆਇਆ ਮੈਨੂੰ, ਪੱਚੀ ਸਾਲ, ਰੋਟੀ ਨਹੀਂ ਯਾਦ ਆਈ ਕੱਲ ਕਾਹਦੇ ਨਾਲ ਖਾਧੀ ਸੀ। ਕਹਿੰਦਾ ਉਹਦਾ ਚਿਹਰਾ ਵੀ ਯਾਦ ਆ ਗਿਆ, ਉਹ ਬੋਲਿਆ ਕੀ ਸੀ ਇਹ ਵੀ ਯਾਦ ਆ ਗਿਆ। ਮੈਂ ਕਿਹਾ ਬਾਈ ਚਾਂਸ ਉਹੀ ਬੰਦਾ ਬੂਟਡ ਸੂਟਡ ਹੋ ਕੇ ਤੇਰੇ ਸਾਹਮਣੇ ਆਉਂਦੀ ਐ ਲੰਘ ਜੇ, ਉਹਨੂੰ ਪਤਾ ਵਾ ਨਾ ਹੋਵੇ ਤੂੰ ਇੱਥੇ ਬੈਠਾ ਤੇ ਤੇਰਾ ਕੀ ਬਣੂ ਉਹਨੂੰ ਵੇਖ ਕੇ, ਕਹਿੰਦਾ ਅੱਗ ਲੱਗ ਜੂ ਅੰਦਰ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਜੇ ਅਸੀਂ ਅੱਜ ਇੱਕ ਪ੍ਰਣ ਕਰ ਲਈਏ ਗੁਰੂ ਦੀ ਹਜ਼ੂਰੀ, ਜਿਨ੍ਹਾਂ ਨੇ ਸਾਨੂੰ ਪੁੱਠਾ ਬੋਲਿਆ ਸਾਰਿਆਂ ਨੂੰ ਮਾਫ ਕਰ ਦਈਏ, ਇਹਦਾ ਬੈਨੀਫਿਟ ਉਹਨਾਂ ਨੂੰ ਨਹੀਂ ਹੋਣਾ ਜਿਨ੍ਹਾਂ ਨੂੰ ਮਾਫ ਕਰੋਗੇ, ਬੈਨੀਫਿਟ ਆਪਾਂ ਨੂੰ ਹੋਣਾ। ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਝ ਪਾਇਆ, ਫਾਇਦਾ ਤਾਂ ਸਾਨੂੰ ਹੋਣਾ ਇਹਦਾ, ਫਿਰ ਕਰੀਏ ਇਹ ਕੰਮ। ਸੋ ਇਸ ਕਰਕੇ ਜਿਹੜੇ ਪੋਜ਼ਿਟਿਵ ਕੰਮ ਨੇ ਬਹੁਤ ਹੋ ਰਹੇ ਆ ਸਿੱਖਾਂ 'ਚ, ਮੈਂ ਤੁਹਾਨੂੰ ਲਿਸਟ ਦਿੰਦਾ, ਗਰਾਊਂਡ ਤੇ ਕੰਮ ਦਿੰਦਾ, ਇਹ ਨਹੀਂ ਮੈਂ ਤੇ ਵੀ ਮੈਂ ਬੱਟਾ ਬੋਲੀ ਜਾਣਾ, ਪਰ ਉਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਪੋਜ਼ਿਟਿਵ ਗੱਲਾਂ ਕਰਨੀਆਂ ਆਪਣੀ ਕੌਮ ਬਾਰੇ, ਆਪਣੇ ਗੁਰੂ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਏਡੀ ਵੱਡੀ ਬਖਸ਼ਿਸ਼ ਹੋਣੀ ਹੈ। ਮੈਂ ਹੰਡਰਡ ਪਰਸੈਂਟ ਯਕੀਨ ਨਾਲ ਕਹਿ ਰਿਹਾ ਕਿ ਧਰਮ ਪਰਿਵਰਤਨ ਦਾ ਮਸਲਾ ਬਿਲਕੁਲ ਹੱਲ ਹੋ ਚੁੱਕਿਆ ਹੈ। ਇਸ ਲਹਿਰ 'ਚ ਤੁਸੀਂ ਸ਼ਾਮਲ ਹੋ ਕੇ ਆਪਣਾ ਨਾਂ ਲਿਖਾਉਣਾ, ਤੁਹਾਡੀ ਮਰਜ਼ੀ ਹੈ, ਜੇ ਬੈਠ ਕੇ ਦੇਖਣਾ ਤਮਾਸ਼ਾ ਸਾਈਡ ਤੇ ਦੇਖੀ ਜਾਓ, ਇੱਕ ਸਾਲ ਦੇ ਅੰਦਰ ਅੰਦਰ ਸ਼ਟਰ ਬੰਦ ਹੁੰਦੇ ਦੇਖਿਓ। ਪੁਰਾਣੇ ਬੰਦੇ ਮੈਨੂੰ ਹਜ਼ਾਰਾਂ 'ਚ ਮਿਲ ਰਹੇ ਆ ਬਜ਼ੁਰਗੋ, ਐਵੇਂ ਨਹੀਂ ਮੈਂ ਬੋਲੀ ਜਾਂਦਾ, ਹਜ਼ਾਰਾਂ 'ਚ ਬੰਦੇ ਮਿਲ ਰਹੇ ਆ ਬਾਈ ਤੁਹਾਡੀਆਂ ਵੀਡੀਓ ਨਾ ਵੇਖਦੇ ਅਸੀਂ ਉਧਰ ਚਲੇ ਜਾਣਾ ਸੀ। ਇਸ ਕਰਕੇ ਤੁਹਾਨੂੰ ਬੇਨਤੀ ਸਾਰਿਆਂ ਨੂੰ ਕੀਤੀ ਹੈ। ਸੋ ਮੈਂ ਮਨ ਨਾਲ ਸੰਬੰਧਿਤ ਕੁਝ ਗੱਲਾਂ ਕੀਤੀਆਂ, ਫਿਰ ਕਿਤੇ ਸਬੱਬ ਬਣਿਆ ਵਿਸਥਾਰ 'ਚ ਗੱਲ ਕਰਾਂਗੇ, ਗੁਰੂ ਰਹਿਮਤ ਕਰੇ। ਜੇ ਕੋਈ ਖੰਨੇ ਏਰੀਏ 'ਚੋਂ ਆਇਆ ਸੀ ਤੇਈ ਮਾਰਚ ਨੂੰ ਉੱਥੇ ਸੈਮੀਨਾਰ ਰੱਖਿਆ ਖੰਨੇ ਦੇ ਵਿੱਚ, ਪੂਰੀ ਡਿਟੇਲ ਤੁਸੀਂ ਬਾਅਦ 'ਚ ਉੱਥੇ ਲਾਈਵ ਵੇਖਿਓ ਕਿੱਦਾਂ ਅੱਗ ਠੰਡੀ ਲੱਗਦੀ ਹੈ ਬੰਦਿਆਂ ਨੂੰ, ਲਾਈਵ ਦਿਖਾਵਾਂਗੇ। ਉਹ ਮਕਸਦ ਕੀ ਹੈ ਦਿਖਾਉਣ ਦਾ?
ਗੁਰੂ ਸਾਹਿਬ ਦੀ ਗੱਲ ਬਹੁਤ ਸਿਖਰਲੀ ਹੈ, ਪਰ ਲੋਕ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਛੱਡ ਰਹੇ ਆ। ਜਦੋਂ ਸਾਡੇ ਸਿੱਖ ਦਿਖਾਉਣਗੇ ਨਾ ਇਦਾਂ ਵੀ ਬਾਈ ਇਹ ਗੱਲ ਕੁਛ ਵੀ ਨਹੀਂ, ਲੈ ਫੜ, ਸਟੀਲ ਰੋਡ ਬਣਾਇਆ ਬੰਦਾ, ਵਿਚਾਲੋਂ ਕੁਰਸੀ ਕੱਢਤੀ, ਉੱਤੇ ਕੁਇੰਟਲ ਦਾ ਬੰਦਾ ਖੜ ਗਿਆ। ਉਹਨੂੰ ਪੁੱਛਿਆ ਵਜਨ ਕਿੰਨਾ ਲੱਗਿਆ ਉੱਪਰ? ਕਹਿੰਦਾ ਜੀ ਚਾਰ ਕਿੱਲੋ। ਬਣਾ ਲਓ ਡੇਰਾ ਤਾਂ ਤਿਆਰ ਹੀ ਹੈ, ਬਣਿਆ ਪਿਆ। ਇਸ ਕਰਕੇ ਸਾਰਿਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਗੁਰੂ ਜੀ ਦੀ ਬਾਣੀ ਨਾਲ ਜੁੜੀਏ।